ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਕਲੈਕਸ਼ਨ ਲੈ ਕੇ ਆਏ ਹਾਂ, ਇਹ ਨਾ ਸੈਮੀ ਦੁਪੱਟੇ ਜਾਂ ਕਾਟਨ ਦੁਪੱਟੇ ਦੇ ਨਾਲ ਰਹੂਗੀ। ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ। ਜਿਹੜਾ ਸੂਟ ਦਾ ਫੈਬਰਿਕ ਰਹੂਗਾ, ਪੂਰਾ ਫਾਈਨ ਵਧੀਆ ਕੁਆਲਿਟੀ ਦਾ ਸੁਪਰ ਫੈਬਰਿਕ ਰਹੂਗਾ। ਬਸ ਇਹਨਾਂ ਦਾ ਰੇਟ ਤਾਂ ਘੱਟ ਹੋਊਗਾ ਕਿਉਂਕਿ ਇਹਨਾਂ ਨਾਲ ਜਿਹੜੇ ਦੁਪੱਟੇ ਲੱਗੇ ਆ, ਸੈਮੀ ਦੇ ਲੱਗੇ ਆ। ਜਿਵੇਂ ਕਿ ਕਈ ਭੈਣਾਂ ਕਹਿੰਦੀਆਂ ਸੀ ਦੇਣ ਲੈਣ ਲਈ ਸੂਟ ਚਾਹੀਦੇ ਆ ਸਾਨੂੰ, ਹਨਾ, ਤਾਂ ਤੁਸੀਂ ਮੰਗਵਾ ਸਕਦੇ ਹੋ। ਇੱਕ ਸੂਟ ਮੰਗਾ ਲਓ, ਚਾਰ ਮੰਗਾ ਲਓ, ਦਸ ਮੰਗਾ ਲਓ। ਕਾਫੀ ਸੂਟ ਮੈਂ ਅਸੀਂ ਲੈ ਕੇ ਆਏ ਹਾਂ, ਚੌਵੀ ਪੱਚੀ ਸੂਟ ਇਹਦੇ ਵਿੱਚ ਹੈਗੇ ਨੇ। ਸੋ ਡਿਜ਼ਾਈਨ ਵੀ ਸਾਰਿਆਂ ਦੇ ਡਿਫਰੈਂਟ ਡਿਫਰੈਂਟ ਨੇ, ਫੈਬਰਿਕ ਵੀ ਡਿਫਰੈਂਟ ਆ। ਕੱਪੜਾ ਯਾਨੀ ਕਿ ਜਿਹੜਾ ਹੋਊਗਾ ਨਾ ਸੂਟ ਦਾ, ਪੂਰੇ ਕੱਟ ਪ੍ਰੋਪਰ ਮਿਲੂਗੀ ਤੁਹਾਨੂੰ, ਇਹ ਨਹੀਂ ਵੀ ਕੱਟ ਘੱਟ ਮਿਲੂਗੀ। ਨਾ ਹੀ ਇਹ ਹੋਊਗਾ ਵੀ ਕੱਪੜਾ ਸੈਮੀ ਮਿਲੂਗਾ ਜਾਂ ਕੱਪੜੇ ਦੇ ਵਿੱਚ ਕੋਈ ਵੀ ਇਦਾਂ ਦਾ ਸਿੰਥੈਟਿਕ ਬੇਸ ਹੋਊਗਾ, ਬਿਲਕੁਲ ਵੀ ਨਹੀਂ ਹੋਣਾ। ਜੋ ਚੀਜ਼ ਮੈਂ ਧਿਆਨ ਦੇ ਨਾਲ ਸੁਣ ਲਿਆ ਕਰੋ ਵੀਡੀਓ ਨੂੰ, ਜੋ ਵੀਡੀਓ ਦੇ ਵਿੱਚ ਐਕਸਪਲੇਨ ਕਰਤਾ ਸੇਮ ਚੀਜ਼ ਤੁਹਾਡੇ ਤੱਕ ਪਹੁੰਚਣੀ ਹੈ, ਠੀਕ ਹੈ ਜੀ। ਪਿਓਰ ਕਾਟਨ ਆ ਤਾਂ ਕਾਟਨ ਹੋਊਗੀ, ਪਿਓਰ ਰਿਓਨ ਲੈ ਕੇ ਆਇਆ ਤਾਂ ਰਿਓਨ ਦੇ ਫੈਬਰਿਕ ਮੁਡਾਲ ਵਾਲੇ ਆ ਜਿਹੜੇ ਆਪਾਂ ਵੇਚ ਰਹੇ ਆ, ਹਨਾ, ਪੰਜ ਸੌ ਦੇ ਵਿੱਚ, ਉਹਦੇ ਨਾਲ ਦੁਪੱਟੇ ਲੱਗ ਕੇ ਆਏ ਨੇ। ਸੋ ਇਹ ਬੇਸ ਮੇਨ ਆ ਜਾਂਦਾ ਵੀ ਇੱਕ ਤਾਂ ਪ੍ਰਾਈਸ ਬਹੁਤ ਰੀਜ਼ਨੇਬਲ ਆ, ਸੈਕਿੰਡ ਚੀਜ਼ ਇਹ ਆ ਜਾਂਦੀ ਆ ਕਿ ਦੇਣ ਲੈਣ ਲਈ ਵਧੀਆ ਰਹਿੰਦੇ ਨੇ ਤੇ ਬੰਦਾ ਪਾ ਕੇ ਵੀ ਹੰਢਾਉਂਦਾ। ਇਹ ਨਹੀਂ ਹੈਗਾ ਵੀ ਆਪਾਂ ਹਨਾ ਕੱਟ ਘੱਟ ਦੇਤੀ ਤਾਂ ਕਿਸੇ ਦੇ ਪੈਣ ਦੇ ਕੰਮ ਵੀ ਨਾ ਆਉਣ ਜਾਂ ਸਿੰਥੈਟਿਕ ਬੇਸ ਹੋਵੇ ਅਗਲਾ ਸਮਾ ਕੇ ਵੀ ਨਾ ਪਾ ਸਕੇ। ਬਸ ਇਹਨਾਂ ਦੇ ਨਾਲ ਮੇਨ ਜਿਹੜੀ ਹੁੰਦੀ ਆ ਦੁਪੱਟੇ ਹਲਕੇ ਆਉਂਦੇ ਆ, ਠੀਕ ਹੈ ਜੀ। ਆਮ ਨਾਰਮਲ ਜਿਹੇ ਦੁਪੱਟੇ ਆਉਂਦੇ ਨੇ ਵੀ ਜਾਣੀ ਕਿ ਵਧੀਆ ਪਿਓਰ ਵਗੈਰਾ ਦੇ ਦੁਪੱਟੇ ਨਹੀਂ ਹੁੰਦੇ ਹੈਗੇ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀਆਂ ਕਲੈਕਸ਼ਨਾਂ ਕਿੱਦਾਂ ਦੀਆਂ ਲੱਗਦੀਆਂ ਨੇ। ਬਾਕੀ ਤੁਸੀਂ ਕੋਈ ਹੋਰ ਵੈਰਾਈਟੀ ਦੇਖਣਾ ਚਾਹੁੰਦੇ ਹੋ ਤਾਂ ਉਹਦੀ ਵੀ ਜਰੂਰ ਦੱਸਿਓ ਵੀ ਕੋਈ ਵੀਡੀਓ ਨਾ ਆ ਰਹੀ ਹੋਵੇ ਜਿਹਦੀ ਤੁਸੀਂ ਵੇਟ ਕਰਦੇ ਹੋਵੋ, ਤਾਂ ਅਸੀਂ ਉਹ ਵੀਡੀਓ ਵੀ ਜਰੂਰ ਲੈ ਕੇ ਆਵਾਂਗੇ, ਠੀਕ ਹੈ ਜੀ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਡਿਜ਼ਾਈਨ ਜਿਹੜਾ ਮੈਂ ਦਿਖਾਉਣ ਲੱਗੀ ਹਾਂ, ਪ੍ਰਾਈਸ ਅੱਜ ਦੇ ਸੂਟਾਂ ਦਾ ਸਾਰਿਆਂ ਦਾ ਛੇ ਸੌ ਰਹੂਗਾ, ਠੀਕ ਹੈ। ਛੇ ਸੌ ਰੁਪਏ ਇਹਨਾਂ ਸੂਟਾਂ ਦਾ ਪ੍ਰਾਈਸ ਰਹੂਗਾ। ਜੇ ਤੁਸੀਂ ਇੱਕ ਸੂਟ ਮੰਗਾਓਗੇ ਤਾਂ ਸ਼ਿਪਿੰਗ ਚਾਰजेस ਤੁਹਾਡੇ ਆਪਣੇ ਹੋਣਗੇ, ਠੀਕ ਹੈ। ਸ਼ਿਪਿੰਗ ਤੁਹਾਡੀ ਆਪਣੀ ਹੋਊਗੀ ਜੀ, ਪਰ ਜੇ ਤੁਸੀਂ ਦੋ ਸੂਟ ਮੰਗਾਓਗੇ ਤਾਂ ਸ਼ਿਪਿੰਗ ਫ੍ਰੀ ਹੋ ਜਾਊਗੀ। ਇਹ ਗੱਲ ਦਾ ਧਿਆਨ ਰੱਖਿਓ। ਜਿਹੜੀਆਂ ਪੱਕੀਆਂ ਭੈਣਾਂ ਨੇ ਨਾ, ਜਿਨ੍ਹਾਂ ਨੇ ਬਸ ਫਟਾਫਟ ਪੇਮੈਂਟ ਕਰ ਦਿੰਦੀਆਂ ਨੇ, ਆਲਰੇਡੀ ਸਕੈਨਰ ਹੈਗੇ ਨੇ, ਤਾਂ ਸ਼ਿਪਿੰਗ ਇੱਕ ਸੂਟ ਤੇ ਤੁਹਾਡੀ ਆਪਣੀ ਹੋਊਗੀ ਜੀ, ਠੀਕ ਹੈ। ਲਓ, ਗ੍ਰੇ ਕਲਰ ਦੇ ਉੱਪਰ ਹੈ ਡਿਜ਼ਾਈਨ। ਡਿਜ਼ਾਈਨ ਬਹੁਤ ਪਿਆਰਾ, ਬਹੁਤ ਸੋਹਣਾ ਵਾ। ਨਾਲ ਇਹਦੇ ਇਦਾਂ ਆਊਗਾ ਦੁਪੱਟਾ, ਇਸ ਤਰ੍ਹਾਂ ਹੁੰਦਾ ਇਹਦਾ ਦੁਪੱਟਾ ਜਿਹੜਾ ਨਾ। ਵੈਸੇ ਤਾਂ ਬਹੁਤ ਵਧੀਆ ਰੈਗੂਲਰ ਵੀਅਰ ਲਈ ਲੈਣਾ ਹੋਵੇ ਬੰਦੇ ਨੇ, ਜਿਹੜੀਆਂ ਭੈਣਾਂ ਲੈ ਸਕਦੀਆਂ ਨੇ, ਪਰ ਪ੍ਰਾਈਸ ਵੀ ਛੇ ਸੌ ਆ। ਜੇ ਹੁਣ ਇਹ ਇਕੱਲਾ ਸੂਟ ਹੀ ਮੰਨਿਆ ਜਾਵੇ, ਪਿਓਰ ਕਾਟਨ ਆ, ਕੈਮਰਿਕ ਕਾਟਨ ਦਾ ਸੂਟ ਆ, ਪੰਜ ਛੇ ਸੌ ਦਾ ਤਾਂ ਇਕੱਲਾ ਸੂਟ ਹੀ ਆਉਂਦਾ। ਹੁਣ ਤੁਹਾਨੂੰ ਛੇ ਸੌ ਦੇ ਵਿੱਚ ਵਿਦ ਦੁਪੱਟੇ ਦੇ ਨਾਲ ਤਾਂ ਮਿਲ ਰਿਹਾ ਕਿਉਂਕਿ ਹੁਣ ਮਤਲਬ ਕਿ ਦੇਣ ਲੈਣ ਲਈ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਆ ਰਹੀ ਆ। ਸੋ ਉਸ ਦੇ ਅਕੋਰਡਿੰਗ ਆਪਾਂ ਘੱਟ ਰੇਟ ਵਾਲੇ ਸੂਟ ਵੀ ਤੁਹਾਡੇ ਲਈ ਲੈ ਕੇ ਆਏ ਆ, ਠੀਕ ਹੈ ਜੀ।
ਨੰਬਰ ਰਹੂਗਾ ਇੱਕ, ਇੱਕ ਨੰਬਰ ਇਹ ਸੂਟ ਰਹੂਗਾ। ਨੈਕਸਟ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਮਿਲੂਗਾ ਮਸਟਰਡ ਸ਼ੇਡ। ਆ ਲਓ ਜੀ, ਮਸਟਰਡ ਸ਼ੇਡ। ਇਹ ਵੀ ਕਲਰ ਡਿਜ਼ਾਈਨ, ਪ੍ਰਿੰਟਿੰਗ ਆ ਹਰ ਬਹੁਤ ਸੋਹਣੀਆਂ ਨੇ। ਫੈਬਰਿਕ ਪੂਰਾ ਫਾਈਨ ਆ, ਕੱਟ ਪ੍ਰੋਪਰ ਆ, ਸਾਰੀ ਚੀਜ਼ ਤੁਹਾਨੂੰ ਪ੍ਰੋਪਰ ਮਿਲਣ ਜਾ ਰਹੀ ਆ। ਨਾਲ ਦੁਪੱਟਾ ਮਿਲੂਗਾ ਇਸ ਤਰ੍ਹਾਂ, ਮਸਟਰਡ ਹੀ ਦੁਪੱਟਾ ਰਹੂਗਾ ਜੀ। ਨੰਬਰ ਰਹੂਗਾ ਦੋ, ਦੋ ਨੰਬਰ ਇਹ ਸੂਟ ਰਹੂਗਾ। ਆ ਲਓ ਜੀ, ਨੈਕਸਟ ਦੇਖ ਲਓ, ਇਹ ਹੈਗਾ ਪਿੰਕ ਕਲਰ ਦੇ ਵਿੱਚ, ਪਿੰਕ ਕਲਰ ਰਹੂਗਾ, ਕੈਮਰਿਕ ਕਾਟਨ ਆ, ਬਹੁਤ ਸੋਹਣੀ, ਬਹੁਤ ਹੀ ਪਿਆਰੀ। ਨਾਲ ਰਹੂਗਾ ਜੀ ਦੁਪੱਟਾ ਵੀ ਪਿੰਕ ਕਲਰ ਦੇ ਵਿੱਚ ਤੇ ਨੰਬਰ ਰਹੂਗਾ ਤਿੰਨ, ਤਿੰਨ ਨੰਬਰ ਇਹ ਸੂਟ ਰਹੂਗਾ ਜੀ। ਨੈਕਸਟ ਵਾਲਾ ਆ ਰਿਹਾ ਏਅਰ ਫੋਰਸ ਕਲਰ, ਇਹ ਵੀ ਕਲਰ ਬਹੁਤ ਪਿਆਰਾ ਵਾ। ਆ ਲਓ, ਬਹੁਤ ਸੋਹਣੀ ਕ੍ਰੀਏਸ਼ਨ ਆ, ਬਹੁਤ ਹੀ ਪਿਆਰੀਆਂ ਪ੍ਰਿੰਟਿੰਗਾਂ ਆਈਆਂ, ਕੱਪੜਾ ਵੀ ਪੂਰਾ ਫਾਈਨ ਆ, ਬਹੁਤ ਪਿਆਰਾ ਬੇਸ ਆ। ਪਿਓਰ ਕੈਮਰਿਕ ਕਾਟਨ ਦੇ ਸੂਟ ਨੇ ਜਿਹੜੇ ਆਪਾਂ ਛੇ ਸੌ ਦੇ ਵਿੱਚ ਸੇਲ ਕਰਦੇ ਆ ਵਿਦਆਊਟ ਦੁਪੱਟਾ, ਉਹ ਵਾਲਾ ਸੇਮ ਸਟੱਫ ਇਹ ਲੱਗਿਆ ਹੋਇਆ ਵਾ ਤੇ ਨਾਲ ਇਹਨਾਂ ਦੇ ਬਸ ਦੁਪੱਟੇ ਲੱਗ ਕੇ ਆ ਗਏ। ਪ੍ਰਾਈਸ ਪਰ ਉਹੀ ਆ ਛੇ ਸੌ ਰੁਪਏ। ਨੰਬਰ ਰਹੂਗਾ ਇਹਦਾ ਚਾਰ, ਚਾਰ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਮੈਂ ਕਲਰ ਦੱਸ ਦਿੰਨੀ ਆ ਜਿਹੜੇ ਵੀ ਕਲਰ ਹੈਗੇ ਨੇ, ਇੱਕ ਤਾਂ ਸੇਮ ਕਲਰ ਹੀ ਮਿਲੂਗਾ ਤੁਹਾਨੂੰ, ਇਹ ਤਾਂ ਆਲਮੋਸਟ ਸੇਮ ਹੀ ਆ ਜੀ, ਏਅਰ ਫੋਰਸ ਕਲਰ ਹੀ ਆ, ਸੇਮ ਪ੍ਰਿੰਟਿੰਗ ਆ। ਇਹਦੇ ਵਿੱਚ ਦੋ ਪੀਸ ਹੈਗੇ ਜਾਣੀ ਕਿ। ਨੈਕਸਟ ਵਾਲਾ ਜਿਹੜਾ ਹੈਗਾ ਜੀ, ਇਹ ਹੈਗਾ ਅਲੱਗ ਪ੍ਰਿੰਟ। ਪ੍ਰਿੰਟਿੰਗਾਂ ਸਾਰੀਆਂ ਹੀ ਬਹੁਤ ਸੋਹਣੀਆਂ ਨੇ, ਜਿਹੜਾ ਮਰਜ਼ੀ ਪ੍ਰਿੰਟ ਲੈ ਲਿਓ, ਪ੍ਰਿੰਟਿੰਗਾਂ ਸਾਰੀਆਂ ਬਹੁਤ ਸੋਹਣੀਆਂ ਆਈਆਂ ਨੇ। ਆ ਲਓ ਜੀ, ਇਹਦੇ ਨਾਲ ਸੇਮ ਮੂੰਗੀਆ ਸ਼ੇਡ ਦਾ ਹੈਗਾ ਜੀ ਦੁਪੱਟਾ। ਨੰਬਰ ਰਹੂਗਾ ਪੰਜ, ਪੰਜ ਨੰਬਰ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਦੋ ਤਿੰਨ ਕਲਰ ਮਿਲ ਜਾਣਗੇ। ਕਲਰ ਮੈਂ ਸ਼ੋਅ ਕਰ ਦਿੰਨੀ ਆ, ਜਿਹੜਾ ਕਲਰ ਚਾਹੀਦਾ ਹੋਇਆ ਲੈ ਲਿਓ। ਇਹ ਗ੍ਰੀਨ ਮੂੰਗੀਆ ਜਿਹੜਾ ਆਪਾਂ ਖੋਲਿਆ ਹੋਇਆ, ਇਹ ਥੋੜਾ ਜਿਹਾ ਪਿਆਜੀ ਟੋਨ ਤੇ ਆ ਗਿਆ, ਨਾਲ ਇਹਦੇ ਸੇਮ ਇਸ ਤਰ੍ਹਾਂ ਪਿਆਜੀ ਹੋਈ ਦੁਪੱਟਾ ਹੋਊਗਾ। ਇਹਦਾ ਨੰਬਰ ਰਹੂਗਾ ਜੀ ਛੇ, ਛੇ ਨੰਬਰ ਇਹ ਸੂਟ ਰਹੂਗਾ। ਨੈਕਸਟ ਵਾਲਾ ਜਿਹੜਾ ਹੈਗਾ ਜੀ, ਇਹ ਹੈਗਾ ਇਸ ਤਰ੍ਹਾਂ ਕਾਫੀ ਸ਼ੇਡ, ਠੀਕ ਹੈ ਜੀ, ਕਾਫੀ ਹੋਈ ਇਸ ਤਰ੍ਹਾਂ ਨਾਲ ਦੁਪੱਟਾ ਰਹੂਗਾ ਜੀ। ਨੰਬਰ ਰਹੂਗਾ ਸੱਤ, ਸੱਤ ਨੰਬਰ ਕਾਫੀ ਦਾ। ਇਹ ਵੀ ਕਲਰ ਬਹੁਤ ਪਿਆਰਾ, ਕਲਰ ਤੇ ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ ਇਹਨਾਂ ਦੇ ਵਿੱਚ। ਸੋ ਫਟਾਫਟ ਚੱਕ ਲਿਓ ਜਿੰਨਾ ਭੈਣਾਂ ਨੂੰ ਇਹਨਾਂ ਸੂਟਾਂ ਦੀ ਨੀਡ ਆ, ਕਿਉਂਕਿ ਇਹ ਵੀਡੀਓ ਸਾਡੀ ਬਹੁਤ ਹੀ ਘੱਟ ਆਉਂਦੀ ਆ ਤੇ ਕਦੇ ਹੀ ਅਸੀਂ ਲੈ ਕੇ ਆਉਂਦੇ ਆ ਜਦੋਂ ਹਾਈ ਡਿਮਾਂਡ ਹੁੰਦੀ ਆ, ਜਿਵੇਂ ਕਿ ਹੁਣ ਸੰਧਾਰੇ ਵਗੈਰਾ ਸਟਾਰਟ ਹੋ ਰਿਹਾ, ਰੱਖੜੀਆਂ ਵਗੈਰਾ ਸਟਾਰਟ ਹੋ ਰਹੀਆਂ ਨੇ, ਜਾਂ ਕਿਸੇ ਭੈਣ ਨੇ ਵੈਸੇ ਕਿਸੇ ਨੂੰ ਹਨਾ ਪਾਉਣ ਲਈ ਗਿਫਟ ਕਰਨਾ ਸੂਟ, ਤਾਂ ਤੁਸੀਂ ਫਟਾਫਟ ਇਹਨਾਂ ਚੋਂ ਹੁਣ ਪਿਕ ਕਰ ਲਓ ਜਿੰਨੇ ਵੀ ਸੂਟ ਤੁਹਾਨੂੰ ਚਾਹੀਦੇ ਨੇ। ਨੰਬਰ ਹੋਊਗਾ ਜੀ ਅੱਠ, ਅੱਠ ਨੰਬਰ ਆ, ਚਾਰ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣਾ ਵਾ।
ਕੱਪੜਾ ਅਗਲਾ ਪੂਰਾ ਕੁੱਟ-ਕੁੱਟ ਹੰਡਾਊਗਾ, ਕੱਪੜਾ ਇੰਨਾ ਸੋਹਣਾ। ਮੈਂ ਫੇਰ ਰਿਪੀਟ ਇਹੀ ਚੀਜ਼ ਕਰ ਰਹੀ ਹਾਂ, ਜਸਟ ਰੇਟ ਘੱਟ ਆ ਦੁਪੱਟਿਆਂ ਕਰਕੇ। ਲਓ ਜੀ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਇਹਦੇ ਸੇਮ ਆ ਰਿਹਾ ਜੀ ਮਹਿਰੂਨੀ ਜਿਹਾ ਦੁਪੱਟਾ, ਮਹਿਰੂਨੀ ਵੀ ਨਹੀਂ, ਇਹ ਚੈਰੀ ਮਹਿਰੂਨੀ ਜਿਹਾ ਸ਼ੇਡ ਆ ਜਿਹੜਾ ਇਹ ਵਾਲਾ ਵਾ। ਇਹਦਾ ਨੰਬਰ ਰਹੂਗਾ ਜੀ ਨੌਂ, ਨੌਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਇੱਕ ਤੁਹਾਨੂੰ ਬਲੂ ਕਲਰ ਮਿਲੂਗਾ, ਇਹ ਵੀ ਕਲਰ ਬਹੁਤ ਪਿਆਰਾ, ਇਹਦੇ ਨਾਲ ਬਲੂ ਹੀ ਦੁਪੱਟਾ ਮਿਲੂਗਾ। ਨੇਵੀ ਬਲੂ ਕਲਰ ਹੈ ਇਹਦਾ ਸਾਰਾ ਬੇਸ ਆ ਜਿਹੜਾ। ਇਹਦਾ ਨੰਬਰ ਰਹੂਗਾ ਜੀ ਦਸ, ਦਸ ਨੰਬਰ ਇਹ ਸੂਟ ਰਹੂਗਾ। ਇੱਕ ਇਹਦੇ ਵਿੱਚ ਮਿਲੂਗਾ ਜੀ ਬਲੈਕ ਕਲਰ, ਲਓ ਜੀ ਬਲੈਕ ਹੀ ਇਹਦੇ ਨਾਲ ਦੁਪੱਟਾ ਆਊਗਾ। ਨੰਬਰ ਰਹੂਗਾ ਜੀ ਇਹਦਾ ਗਿਆਰਾਂ। ਇਹਦੇ ਤਿੰਨ ਕਲਰ ਨੇ, ਤਿੰਨੇ ਹੀ ਕਲਰ ਇਹ ਵਾਲੇ ਡਿਜ਼ਾਈਨ ਦੇ ਵੀ ਬਹੁਤ ਸੋਹਣੇ ਨੇ, ਦੋਨੇ ਡਿਜ਼ਾਈਨ ਬਹੁਤ ਪਿਆਰੇ ਨੇ। ਲਓ ਜੀ, ਇਹ ਆ ਗਿਆ ਮੈਚਿੰਗ ਸੂਟ। ਇਦਾਂ ਰਹੂਗੀ ਇਹਦੀ ਸ਼ਰਟ, ਸ਼ਰਟ ਦੀ ਪ੍ਰਿੰਟਿੰਗ ਇਦਾਂ ਰਹੂਗੀ, ਇਹਦੇ ਨਾਲ ਆਊਗੀ ਸੇਮ ਕਾਟਨ ਦੀ ਹੋਈ ਬਾਟਮ ਤੇ ਨਾਲ ਇਹਦੇ ਦੁਪੱਟਾ ਆਊਗਾ। ਦੁਪੱਟੇ ਦੇ ਉੱਪਰ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਲੱਗੀ ਹੋਊਗੀ ਜੀ ਲੈਸ, ਇਸ ਤਰ੍ਹਾਂ ਇਹਦੇ ਪੱਲਿਆਂ ਦੇ ਉੱਪਰ ਸੇਮ ਸ਼ਰਟ ਨਾਲ ਦੀ ਸਾਰੀ ਪੱਟੀ ਕੱਢੀ ਹੋਈ ਆ। ਠੀਕ ਹੈ ਜੀ। ਇਹਦਾ ਨੰਬਰ ਰਹੂਗਾ ਬਾਰਾਂ, ਬਾਰਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲ ਜਾਣਗੇ, ਦੋ ਕਲਰ ਆ ਇਹਦੇ ਵਿੱਚ ਆਪਣੇ ਕੋਲੇ, ਦੋਨੇ ਹੀ ਕਲਰ ਬਹੁਤ ਪਿਆਰੇ ਆ। ਲਾਈਨਿੰਗ ਵਾਲਾ ਬੇਸ ਲੱਗਿਆ ਹੋਇਆ ਜਿਹੜਾ ਕਾਫੀ ਟ੍ਰੈਂਡਿੰਗ ਦੇ ਵਿੱਚ ਰਹਿ ਰਿਹਾ, ਜਿਵੇਂ ਟੈਬੀ ਲਾਈਨਿੰਗ ਹੈ, ਕਾਟਨ ਤੇ ਲਾਈਨਿੰਗ ਆਈ ਹੋਈ ਆ। ਇਹਦੇ ਵਿੱਚ ਸੈਕੰਡ ਕਲਰ ਹੈਗਾ ਜੀ ਇਹ ਵਾਲਾ, ਮੋਰ ਪੰਖੀਆ ਜਿਹਾ ਸ਼ੇਡ ਆ। ਇਹਦਾ ਨੰਬਰ ਰਹੂਗਾ ਜੀ ਤੇਰਾਂ, ਤੇਰਾਂ ਨੰਬਰ ਇਹ ਸੂਟ ਰਹੂਗਾ। ਨੈਕਸਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ ਨਾ, ਇਹ ਮੁਡਾਲ ਆ ਜੀ, ਵਧੀਆ ਵਾਲਾ ਰਿਓਨ ਦਾ ਜਿਹੜਾ ਫੈਬਰਿਕ ਆਉਂਦਾ ਨਾ ਮੁਡਾਲ ਦੇ ਵਿੱਚ, ਉਹ ਵਾਲਾ ਫੈਬਰਿਕ ਆ ਪੂਰਾ ਵਧੀਆ। ਨਾਲ ਇਹਦੇ ਬਾਟਮ ਲੱਗੀ ਆ, ਸ਼ਰਟ ਇਹਦੇ ਵਿੱਚ ਮੁਡਾਲ ਦੀ ਮਿਲੂਗੀ, ਜਾਣੀ ਕਿ ਤੁਹਾਨੂੰ ਬਾਟਮ ਰਹੂਗੀ ਕਾਟਨ ਦੀ। ਆ ਲਓ ਜੀ, ਇਸ ਤਰ੍ਹਾਂ ਰਹੂਗਾ ਇਹਦਾ ਸ਼ਰਟ ਦਾ ਫੈਬਰਿਕ, ਬਹੁਤ ਸੋਹਣਾ ਬਹੁਤ ਪਿਆਰਾ ਫੈਬਰਿਕ ਆ ਮੁਡਾਲ ਦਾ ਇਹ। ਤੇ ਨਾਲ ਇਹਦੇ ਕਾਟਨ ਦੀ ਬਾਟਮ ਮਿਲੂਗੀ, ਜਿਵੇਂ ਕਾਟਨ ਦੀਆਂ ਬਾਟਮਸ ਇਹਨਾਂ ਨਾਲ ਲੱਗੀਆਂ ਹੋਈਆਂ ਉਹ ਵਾਲੀ ਬਾਟਮ ਆ। ਤੇ ਨਾਲ ਜਿਹੜਾ ਦੁਪੱਟਾ ਆ ਰਿਹਾ ਉਹ ਆ ਰਿਹਾ tie dye, tie dye dupatta ਜੀ ਇਸ ਤਰ੍ਹਾਂ ਬਣਿਆ ਹੋਇਆ, ਬਹੁਤ ਸੋਹਣਾ ਟਾਈ ਡਾਈ ਹੋਇਆ ਹੋਇਆ, ਲਾਈਨਿੰਗ ਆ ਵਿੱਚ, ਸੇਮ ਡਿਜ਼ਾਈਨ ਆ ਤੇ ਬਹੁਤ ਪਿਆਰਾ ਦੁਪੱਟਾ ਵਾ। ਨੰਬਰ ਰਹੂਗਾ ਜੀ ਚੌਦਾਂ, ਚੌਦਾਂ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਰ ਕਲਰ ਮਿਲ ਜਾਣਗੇ। ਫਰਸਟ ਕਲਰ ਆਪਾਂ ਖੋਲ ਹੀ ਲਿਆ ਵਾ। ਸੈਕਿੰਡ ਕਲਰ ਇਹਦੇ ਵਿੱਚ ਮਿਲੂਗਾ ਜੀ ਤੁਹਾਨੂੰ green shade, bottle green colour ਜਿਵੇਂ ਆ ਜਾਂਦਾ ਵਾ ਇਦਾਂ।
ਨਾਲ ਸੇਮ ਟਾਈ ਡਾਈ ਦੁਪੱਟਾ ਆਊਗਾ, ਪਲੇਨ ਬਾਟਮ ਆਊਗੀ। ਨੰਬਰ ਰਹੂਗਾ ਜੀ ਪੰਦਰਾਂ। ਤੇ ਨੈਕਸਟ ਵਾਲਾ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਕਾਫੀ ਸ਼ੇਡ। ਆ ਲਓ, ਕਾਫੀ ਸ਼ੇਡ ਰਹੂਗਾ, ਇਹ ਵੀ ਸਾਰਾ ਆਪਣਾ ਟਾਈ ਡਾਈ ਰਹੂਗਾ ਦੁਪੱਟਾ। ਨੰਬਰ ਰਹੂਗਾ ਇਹਦਾ ਸੋਲਾਂ, ਸੋਲਾਂ ਨੰਬਰ ਇਹ ਸੂਟ ਰਹੂਗਾ ਜੀ। ਨੈਕਸਟ ਵਾਲਾ ਇਹਦੇ ਵਿੱਚ ਜਿਹੜਾ ਕਲਰ ਆ, ਉਹ ਰਹੂਗਾ ਪਰਪਲ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਚਾਰ ਹੀ ਕਲਰ ਬਹੁਤ ਸੋਹਣੇ ਆ, ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਮੋਡਾਲ ਦਾ ਜਿਹੜੀ ਸ਼ਰਟ ਦਾ ਕੱਪੜਾ ਨਾ ਬਹੁਤ ਜ਼ਿਆਦਾ, ਕਾਟਨ ਦੀ ਬਾਟਮ ਲੱਗੀ ਹੋਈ ਆ। ਨੰਬਰ ਇਹਦਾ ਸਤਾਰਾਂ ਵਾ ਜੀ, ਸਤਾਰਾਂ ਨੰਬਰ ਇਹ ਸੂਟ ਰਹੂਗਾ। ਇਹ ਆ ਗਏ, ਇਹਨਾਂ ਨਾਲ ਦੁਪੱਟੇ ਲੱਗੇ ਹੋਏ ਆ ਕਾਟਨ ਦੇ। ਲਓ ਜੀ, ਆਲ ਓਵਰ ਹੀ ਸੂਟ ਰਹੂਗਾ ਜੀ ਇਹ ਵਾਲਾ। ਦੇਖੋ ਕਿੰਨਾ ਪਿਆਰਾ, ਕਿੰਨਾ ਸੋਹਣਾ ਡਿਜ਼ਾਈਨ ਆ, ਸਕਿਨ ਕਲਰ ਦੇ ਨਾਲ ਹਾਈਲਾਈਟ ਕੀਤਾ ਹੋਇਆ, ਰੈੱਡ ਕਲਰ ਦਾ ਸੂਟ। ਨਾਲ ਇਹਦੇ ਦੁਪੱਟਾ ਮਿਲੂਗਾ ਤੁਹਾਨੂੰ ਕਾਟਨ ਦਾ ਜੀ, ਕਾਟਨ ਦਾ ਹੀ ਦੁਪੱਟਾ ਵਾ। ਨੰਬਰ ਇਹਦਾ ਰਹੂਗਾ ਅਠਾਰਾਂ, ਅਠਾਰਾਂ ਨੰਬਰ ਸੂਟ ਰਹੂਗਾ, ਆਲ ਓਵਰ ਸੂਟ ਆ ਇਹ। ਇਸ ਇਹਦੇ ਵਿੱਚ ਇਹ ਸਿੰਗਲ ਪੀਸ ਆ, ਇਹਦੇ ਵਿੱਚ ਹੀ ਤੁਹਾਨੂੰ ਇੱਕ ਮਤਲਬ ਕਿ ਡਿਜ਼ਾਈਨ ਡਿਫਰੈਂਟ ਦੇ ਦਾਂਗੇ ਕਾਟਨ ਦੇ ਦੁਪੱਟੇ ਨਾਲ ਹੀ। ਆ ਲਓ ਜੀ, ਇੱਕ ਆਹ ਵਾਲਾ ਡਿਜ਼ਾਈਨ ਆਇਆ ਇਹਦੇ ਵਿੱਚ। ਇਹਦਾ ਵਾਈਟ ਬੇਸ ਰਹੂਗਾ, ਉੱਪਰ ਪ੍ਰਿੰਟਿੰਗ ਕਲਰਫੁਲ ਰਹੂਗੀ, ਨਾਲ ਸੇਮ ਹੀ ਇਸ ਤਰ੍ਹਾਂ ਦੁਪੱਟੇ ਆਉਣਗੇ। ਨੰਬਰ ਰਹੂਗਾ ਜੀ ਇਹਦਾ ਉੱਨੀ, ਉੱਨੀ ਨੰਬਰ ਇਹ ਸੂਟ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਚਾਰ। ਫਰਸਟ ਕਲਰ ਆਪਾਂ ਖੋਲ ਹੀ ਰਹੇ ਆ, ਪਰਪਲ ਜਿਹਾ ਸ਼ੇਡ ਆ। ਸੈਕਿੰਡ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ, ਆ ਲਓ, ਆਹ ਵਾਲਾ ਕਲਰ ਆ। ਇਹ ਵੀ ਕਲਰ ਪਿਆਰਾ ਵਾ, ਬਹੁਤ ਸੋਹਣਾ ਕਲਰ ਆ, ਜਿਵੇਂ ਮੂੰਗੀ ਆ ਜਿਹਦਾ ਕੁਝ ਕਹਿ ਸਕਦੇ ਆ, ਬਹੁਤ ਸੋਹਣਾ ਕਲਰ ਆ। ਨੰਬਰ ਰਹੂਗਾ ਜੀ ਇਹਦਾ ਵੀਹ, ਵੀਹ ਨੰਬਰ ਇਹ ਸੂਟ ਰਹੂਗਾ, ਕਾਟਨ ਦੇ ਦੁਪੱਟੇ ਨਾਲ ਆਲ ਓਵਰ ਸੂਟ ਆ। ਲਓ ਜੀ, ਇਹ ਮਿਸਪ੍ਰਿੰਟ ਹੋਇਆ ਹੋਇਆ ਨਾ।
ਥੱਲੇ ਰਹਿਣ ਦੇ।
ਬਲੈਕ ਕਲਰ ਆ, ਬਲੈਕ ਕਲਰ ਦੇ ਵਿੱਚ ਸੇਮ ਹੀ ਦੁਪੱਟਾ ਕਾਟਨ ਦਾ ਆ ਰਿਹਾ। ਨੰਬਰ ਰਹੂਗਾ ਜੀ ਇੱਕੀ, ਇੱਕੀ ਨੰਬਰ ਇਹ ਸੂਟ ਰਹੂਗਾ। ਨੈਕਸਟ ਕਲਰ ਇਹਦੇ ਵਿੱਚ ਜਿਹੜਾ ਮਿਲ ਰਿਹਾ, ਡਿਫਰੈਂਟ ਜਿਹੇ ਕਲਰ ਨੇ ਇਹਦੇ, ਚਾਰੇ ਦੇ ਚਾਰ ਹੀ ਕਲਰ ਨਾ ਬਹੁਤ ਡਿਫਰੈਂਟ ਆ। ਦੇਖੋ, ਆ ਵੀ ਕਲਰ ਬਹੁਤ ਪਿਆਰਾ, ਬਹੁਤ ਡਿਫਰੈਂਟ ਆ। ਆ ਲਓ ਜੀ, ਰੇਅਰ ਜਿਹੇ ਕਲਰ ਆਏ ਹੋਏ ਨੇ, ਦੁਪੱਟੇ ਨਾਲ ਕਾਟਨ ਦੇ ਆਏ ਹੋਏ ਨੇ। ਇਹਦਾ ਨੰਬਰ ਹੈਗਾ ਬਾਈ।
ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਇਹ ਕਲੈਕਸ਼ਨ ਲਿਆਉਣ ਦਾ ਮੀਨਿੰਗ ਬਸ ਉਹਨਾਂ ਭੈਣਾਂ ਲਈ ਆ ਜਿਹੜੀਆਂ ਭੈਣਾਂ ਮਤਲਬ ਕਿ ਭਾਲਦੀਆਂ ਸੀ ਵੀ ਸਾਨੂੰ ਦੇਣ ਲੈਣ ਲਈ ਸੂਟ ਚਾਹੀਦੇ ਨੇ, ਹਨਾ। ਕਾਫੀ ਮੈਸੇਜ ਆ ਰਹੇ ਸੀ ਤੇ ਤਾਂ ਕਰਕੇ ਆਪਾਂ ਇਹ ਛੋਟੀ ਜਿਹੀ ਵੀਡੀਓ ਇੱਕ ਲੈ ਕੇ ਆਏ ਆ ਵੀ ਜਿਹੜੀਆਂ ਭੈਣਾਂ ਇਦਾਂ ਦੇ ਸੂਟ ਲੈਣਾ ਚਾਹੁੰਦੀਆਂ ਨੇ ਤਾਂ ਤੁਸੀਂ ਇਹਦਾ ਕੱਪੜਾ ਪੂਰਾ ਫਾਈਨ ਆ। ਮੈਂ ਤੁਹਾਨੂੰ ਫੇਰ ਰਿਪੀਟ ਕਰ ਰਹੀ ਹਾਂ ਕਿ ਦੁਪੱਟਿਆਂ ਕਰਕੇ ਇਹਨਾਂ ਦੀਆਂ ਜਿਹੜੀ ਹੈਗੀ ਆ ਨਾ ਕਾਸਟ ਘਟ ਜਾਂਦੀ ਆ। ਤੇ ਚਲੋ ਜੀ, ਇੱਕ ਸੂਟ ਇਹ ਛੇ ਸੌ ਦਾ ਤੇ ਕੋਰੀਅਰ ਐਕਸਟਰਾ ਇੱਕ ਸੂਟ ਤੇ ਜੀ, ਇਹ ਗੱਲ ਨੂੰ ਧਿਆਨ 'ਚ ਜ਼ਰੂਰ ਰੱਖਿਓ ਪੇਮੈਂਟ ਕਰਨ ਲੱਗੇ। ਤੇ ਦੋ ਸੂਟਾਂ ਤੇ ਕੋਰੀਅਰ ਫ੍ਰੀ ਆ, ਵੱਧ ਜਿੰਨੇ ਮਰਜ਼ੀ ਲੈ ਲਓ, ਤਿੰਨ ਲੈ ਲਓ, ਚਾਰ ਲੈ ਲਓ, ਪੰਜ ਲੈ ਲਓ, ਜਿੰਨੇ ਮਰਜ਼ੀ ਸੂਟ ਮੰਗਵਾ ਸਕਦੇ ਹੋ। ਜਾਣ ਤੋਂ ਪਹਿਲਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।